ठंड का मौसम है, आप लोग जो कंबल दिए हैं हम लोग के लिए बहुत बढ़िया चीज़ दिए हैं। ऐसा।
तो इसी तरह का <clears throat> सभी आदमी जब भलाई करे तो गरीबी जो है यह भारत में गरीबी नहीं रहेगा।
ਲਾਇਨ ਕਲੱਬ ਇੰਟਰਨੈਸ਼ਨਲ ਇੱਕ ਇਸ ਤਰ੍ਹਾਂ ਦੀ ਸੰਸਥਾ ਹੈ ਜੋ ਲੋੜਵੰਦਾਂ ਦੀ ਮਦਦ ਲਈ ਵੱਖ-ਵੱਖ ਕਾਰਜ ਕਰਦੀ ਰਹਿੰਦੀ ਹੈ। ਉਸੇ ਮੁਹਿੰਮ ਦੇ ਤਹਿਤ ਅੱਜ ਮੁਕੰਦਪੁਰ ਰੋਡ ਬੰਗਾ ਤੋਂ ਲਾਇਨ ਕਲੱਬ ਬੰਗਾ ਨਿਸਚੇ ਵੱਲੋਂ ਲੋੜਵੰਦਾਂ ਨੂੰ ਠੰਡ ਦੇ ਮੌਸਮ ਦੇ ਵਿੱਚ ਕੰਬਲ ਵੰਡਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਔਰ ਜਿਸ ਦੇ ਤਹਿਤ ਲਾਇਨ ਕਲੱਬ ਬੰਗਾ ਨਿਸਚੇ ਦੇ ਪ੍ਰਧਾਨ ਗੁਲਸ਼ਨ ਕੁਮਾਰ ਬੰਗਾ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਜ ਕੀਤਾ ਜਾ ਰਿਹਾ ਹੈ ਔਰ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਅਮਰੀਕਾ ਤੋਂ ਅ, ਧੀਰਜ ਮੱਕੜ ਜੀ, ਜੋ ਕਿ ਇਸ ਕਲੱਬ ਦੇ ਪ੍ਰੋਜੈਕਟ ਚੇਅਰਮੈਨ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਕੀਤਾ ਕਾਰਜ ਕੀਤਾ ਜਾ ਰਿਹਾ ਹੈ। ਤੁਹਾਨੂੰ ਦਿਖਾਵਾਂਗੇ ਇਸ ਕਾਰਜ ਦੇ ਵੱਖ-ਵੱਖ ਦ੍ਰਿਸ਼, ਇਸ ਮੌਕੇ ਵੱਖ-ਵੱਖ ਆਗੂਆਂ ਨੇ ਕੀ ਕਿਹਾ ਔਰ ਲੋੜਵੰਦ ਜਿਨ੍ਹਾਂ ਦੀ ਮਦਦ ਕੀਤੀ ਗਈ ਲਾਇਨ ਕਲੱਬ ਬੰਗਾ ਨਿਸਚੇ ਵੱਲੋਂ, ਉਹਨਾਂ ਨੇ ਕਲੱਬ ਦਾ ਧੰਨਵਾਦ ਕਰਦੇ ਹੋਏ ਕੀ ਕਿਹਾ। ਲਾਇਨ ਕਲੱਬ ਬੰਗਾ ਨਿਸਚੇ ਵੱਲੋਂ ਜੋ ਸੇਵਾ ਕੀਤੀ ਗਈ ਹੈ ਔਰ ਜਿਨ੍ਹਾਂ ਨੂੰ ਇਹ ਕੰਬਲ ਦਿੱਤੇ ਗਏ ਨੇ ਲਾਇਨ ਕਲੱਬ ਬੰਗਾ ਨਿਸਚੇ ਵੱਲੋਂ, ਉਹਨਾਂ ਦੇ ਵੀ ਗੱਲ ਕਰਦੇ ਹਾਂ, ਕੀ ਕਹੇਗੇ।
लोग जो सेवा करते हैं, ये हम लोग गरीबों के लिए अच्छा ही हुआ है। ठंड का मौसम है, कंबल दिया तो थोड़ा राहत जरूर होगा।
कंबल ठंडी में कंबल मिल गया, इसके लिए बहुत बहुत धन्यवाद है। इस तरह का आदमी यह देश में रहे तो देश जो है बर्बादी से बच सकता है। तो इसी तरह का <clears throat> सभी आदमी जब भलाई करे तो गरीबी जो है यह भारत में गरीबी नहीं रहेगा, सबका भलाई होगा।
हमारे तरफ से आप लोग को शुक्रिया अदा है, इसके लिए हम बहुत आभारी हैं आपका।
ਸੇਵਾ ਕਰਤ ਹੋਏ ਨੇਕਾਮੀ, ਤਿਸ ਕੋ ਹੋ ਪ੍ਰਾਪਤ ਸੁਆਮੀ। ਇਸੇ ਤਰ੍ਹਾਂ ਦਾ ਅੱਜ ਉਪਰਾਲਾ ਲਾਇਨ ਕਲੱਬ ਬੰਗਾ ਨਿਸਚੇ ਵੱਲੋਂ ਕੀਤਾ ਗਿਆ ਹੈ ਔਰ ਜਿਸ ਤਰ੍ਹਾਂ ਦੀ ਸੇਵਾ ਇਹਨਾਂ ਨੇ ਇਸ ਵੇਲੇ ਇਹ ਗਰੀਬਾਂ ਲਈ ਕੀਤੀ ਔਰ ਗਰੀਬ ਜਿਸ ਤਰ੍ਹਾਂ ਦੀਆਂ ਦੁਆਵਾਂ ਦੇ ਰਹੇ ਨੇ, ਔਰ ਮੈਨੂੰ ਲੱਗਦਾ ਵੀ ਲਾਇਨ ਕਲੱਬ ਅ, ਦਾ ਇੱਕ ਵੱਡਾ ਉਪਰਾਲਾ ਹੈ ਜੋ ਕਿ ਕੀਤਾ ਗਿਆ ਹੈ, ਜਿਸ ਜਿਹੜਾ ਕਿ ਇਸ ਵੇਲੇ ਸਾਡੇ ਵਿੱਚ ਅ, ਜਿਸ ਤਰ੍ਹਾਂ ਕਿ ਮੈਨੂੰ ਜਾਣਕਾਰੀ ਮਿਲੀ ਹੈ, ਅ, ਸਾਡੇ ਚਾਰਟਰਡ ਪ੍ਰੈਜ਼ੀਡੈਂਟ ਲਾਇਨ ਬਲਬੀਰ ਸਿੰਘ ਰਾਏ ਜੀ, ਉਹਨਾਂ ਦੀ ਰਹਿਨਮਾਈ ਦੇ ਵਿੱਚ, ਉਹਨਾਂ ਦੇ ਆਸ਼ੀਰਵਾਦ ਨੇ ਸਾਰਾ ਅ, ਸਾਰਾ ਇਹ ਅੱਜ ਦਾ ਅ, ਮ- ਕੰਮ ਅ, ਮਿੱਥਿਆ ਗਿਆ ਸੀ ਔਰ ਜਿਸ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਸਿਰੇ ਲਾਇਆ ਗਿਆ ਹੈ। ਔਰ ਜਿਹਦੇ ਵਿੱਚ ਸਭ ਤੋਂ ਵੱਡਾ ਉਪਰਾਲਾ ਇਸ ਕਲੱਬ ਦੇ ਖਜ਼ਾਨਚੀ ਅ, ਸਾਡੇ ਲਾਇਨ ਅ, ਜਸਪਾਲ ਸਿੰਘ ਗਿੱਧਾ ਜੀ ਨੇ ਕੀਤਾ। ਔਰ ਜਸਪਾਲ ਸਿੰਘ ਗਿੱਧਾ ਜੀ ਨਾਲ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਉਹ ਵੀ ਬੜੇ ਤਤਪਰ ਹੋ ਕੇ ਸੇਵਾ ਕਰ ਰਹੇ ਨੇ।
ਬਹੁਤ ਵਧੀਆ।
ਲਾਇਨ ਕਲੱਬ ਨਿਸਚੇ ਬੰਗਾ ਵੱਲੋਂ ਅੱਜ ਕੰਬਲਾਂ ਦੀ ਸੇਵਾ ਕੀਤੀ ਹੈ।
ਫਲਾਈਓਵਰ ਥੱਲੇ ਵੀ, ਸਟੇਸ਼ਨ ਤੇ ਵੀ ਗਏ ਸੀ, ਉੱਧਰ ਹੈ ਨਹੀਂ ਬੰਦਾ।
ਔਰ ਮੈਂ ਪੁੱਛਣਾ ਚਾਹੂੰਗਾ ਲਾਇਨ ਹਰਵਿੰਦਰ ਜੀ, ਜੋ ਵਾਈਸ ਪ੍ਰਧਾਨ ਨੇ ਔਰ ਜਿਨ੍ਹਾਂ ਦੀ ਸਲੋਗਨ ਨਾਲ ਹੀ ਅਸੀਂ ਇਸ ਇਸ ਕਾਫਲੇ ਦੀ ਸ਼ੁਰੂਆਤ ਕੀਤੀ ਸੀ ਜਦੋਂ ਅਸੀਂ ਇਸ ਕਲੱਬ ਕਲੱਬ ਵੱਲੋਂ ਇਹ ਕਾਫਲਾ ਲੈ ਕੇ ਤੁਰੇ ਸੀਗੇ ਮੁਕੰਦਪੁਰ ਰੋਡ ਬੰਗਾ ਤੋਂ, ਜਿੱਥੇ ਕਿ ਪ੍ਰਧਾਨ ਜੀ ਲਾਇਨ ਗੁਲਸ਼ਨ ਕੁਮਾਰ ਜੀ ਦੇ ਦਫ਼ਤਰ ਤੋਂ ਚੱਲੇ ਸੀਗੇ ਔਰ ਉਸ ਵੇਲੇ ਇਹ ਜਿਹੜੀ ਹਰੀ ਝੰਡੀ ਦਿੱਤੀ ਗਈ ਸੀ, ਸਾਡੇ ਵਾਈਸ ਪ੍ਰਧਾਨ, ਇਸ ਲਾਇਨ ਕਲੱਬ ਨਿਸ਼ਚੇ ਦੇ ਵਾਈਸ ਪ੍ਰਧਾਨ ਹਰਵਿੰਦਰ ਜੀ ਵੱਲੋਂ ਦਿੱਤੀ ਗਈ ਸੀ। ਔਰ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਜਿਸ ਤਰ੍ਹਾਂ ਹੁਣ ਇਸ ਵੇਲੇ ਇਹ ਕੀ ਮਹਿਸੂਸ ਕਰ ਰਹੇ ਨੇ ਜਦੋਂ ਇਹਨਾਂ ਨੂੰ ਗਰੀਬਾਂ ਵੱਲੋਂ ਵੱਡੀਆਂ ਦੁਆਵਾਂ ਮਿਲ ਰਹੀਆਂ ਨੇ ਔਰ ਗਰੀਬਾਂ ਦਾ ਕਹਿਣਾ ਹੈ ਕਿ ਜੋ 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 ਕਾਰਜ ਇਸ ਵੇਲੇ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ ਔਰ ਸਾਰਿਆਂ ਵੱਲੋਂ ਦੁਆਵਾਂ ਮਿਲ ਰਹੀਆਂ ਨੇ ਔਰ ਗਰੀਬ ਦੀ ਦੁਆ ਜਿਹੜੀ ਹੁੰਦੀ ਸਭ ਤੋਂ ਵੱਡੀ ਦੁਆ ਹੁੰਦੀ ਹੈ। ਇਹ ਹਰਵਿੰਦਰ ਜੀ, ਕੀ ਕਹੋਗੇ?
ਬਿਲਕੁਲ ਜੀ, ਤੁਸੀਂ ਸੱਚ ਕਿਹਾ ਆ ਕਿ ਜਿਹੜੀ ਗਰੀਬ ਦੀ ਦੁਆ ਹੁੰਦੀ ਆ, ਸਭ ਤੋਂ ਵੱਡੀ ਦੁਆ ਹੁੰਦੀ ਆ। ਜਿੱਥੇ ਕਿਤੇ ਕਹਿੰਦੇ ਦਵਾਈ ਨਹੀਂ ਕੰਮ ਕਰਦੀ, ਉੱਥੇ ਦੁਆ ਕੰਮ ਕਰਦੀ ਆ, ਐਸਾ ਕਹਿਣਾ ਹੈ ਪਹਿਲਾਂ ਤੋਂ ਹੀ ਬਜ਼ੁਰਗਾਂ ਦਾ, ਮਹਾਂਪੁਰਸ਼ਾਂ ਦਾ। ਤੋਂ ਸਾਨੂੰ ਅੱਜ ਜੋ ਅਸੀਂ ਪ੍ਰੋਜੈਕਟ ਲਗਾਇਆ ਹੈ ਲਾਇਨਸ ਕਲੱਬ ਬੰਗਾ ਨਿਸ਼ਚੇ ਦੇ ਵੱਲੋਂ, ਸਮੂਹ ਮੈਂਬਰਾਂ ਨੇ ਰਲ ਮਿਲ ਕੇ, ਉਹ ਪ੍ਰੋਜੈਕਟ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਰਿਹਾ ਔਰ ਸੰਪੰਨ ਹੋਇਆ। ਅਸੀਂ ਗਰੀਬ ਲੋੜਵੰਦਾਂ ਨੂੰ ਅਸੀਂ ਜੋ ਕਿ ਡੋਰ ਟੂ ਡੋਰ ਜਾ ਕੇ ਕੰਬਲ ਵੰਡੇ ਨੇ, ਜੋ ਕਿ ਠੰਡ ਦਾ ਮੌਸਮ ਆ, ਇਹਦੇ ਵਿੱਚ ਬਹੁਤ ਜ਼ਿਆਦਾ ਇਸ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈ ਰਹੀ ਆ, ਪੋਹ ਦਾ ਮਹੀਨਾ ਚੱਲ ਰਿਹਾ ਆ। ਤਾਂ ਇਸ ਕਰਕੇ ਅਸੀਂ ਸਾਰੇ ਸਮੂਹ ਮੈਂਬਰਾਂ ਨੇ ਇਹ ਨਿਸ਼ਚੈ ਲਿਆ ਸੀਗਾ ਕਿ ਆਪਾਂ ਗਰੀਬ ਪਰਿਵਾਰਾਂ ਨੂੰ ਡੋਰ ਟੂ ਡੋਰ ਜਾ ਕੇ ਜੋ ਵੀ ਲੋੜਵੰਦ ਨੇ, ਆਪਾਂ ਉਹਨਾਂ ਨੂੰ ਜਾ ਕੇ ਕੰਬਲ ਵੰਡਣੇ ਆ। ਤੇ ਅੱਜ ਅਸੀਂ ਜੋ ਸਾਨੂੰ ਟਾਈਮ ਮਿਲਿਆ ਸੀਗਾ, ਸਮੂਹ ਮੈਂਬਰਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਟਾਈਮ ਕੱਢ ਕੇ ਰਾਤ ਸ਼ਾਮ ਸੱਤ ਕੁ ਵਜੇ ਅਸੀਂ ਤਕਰੀਬਨ ਤੁਰੇ ਸੀਗੇ। ਹੁਣ ਤਕਰੀਬਨ ਸਵਾ ਕੁ ਅੱਠ ਦਾ ਟਾਈਮ ਹੋ ਗਿਆ, ਤਾਂ ਅਸੀਂ ਸਵਾ ਘੰਟਾ ਤਕਰੀਬਨ ਜੋ ਵੀ ਅਸੀਂ ਗਰੀਬਾਂ ਦੀ ਸਹਾਇਤਾ ਦੇ ਵਿੱਚ ਲਗਾਏ ਨੇ। ਪ੍ਰਮਾਤਮਾ ਸਾਡੇ ਇਸ ਚੱਲੇ ਹੋਏ ਕਦਮਾਂ ਨੂੰ ਲੇਖੇ ਲਾਵੇ, ਆਪਣੇ ਕਦਮ ਕਦਮ ਸਾਡੇ ਲੇਖੇ ਲਾਉਣ ਤੇ ਸਾਨੂੰ ਅੱਗੇ ਤੋਂ ਤਰੱਕੀ ਬਖਸ਼ਣ, ਤਾਂ ਕਿ ਅਸੀਂ ਹੋਰ ਵੀ ਇਸ ਤੋਂ ਵੀ ਵਧੀਆ ਔਰ ਵੱਡਾ ਪ੍ਰੋਜੈਕਟ ਜਿਹੜਾ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਲਗਾਇਆ ਜਾਵੇ।
ਹਰਵਿੰਦਰ ਜੀ, ਇੱਕ ਗੱਲ ਦੱਸੋ, ਜਿਸ ਤਰ੍ਹਾਂ ਕਿ ਇਸ ਵੇਲੇ ਸਵਾਰਥੀ ਯੁੱਗ ਚੱਲ ਰਿਹਾ ਔਰ ਹਰ ਬੰਦਾ ਸਵਾਰਥ ਲਈ ਕੰਮ ਕਰਦਾ ਹੈ ਔਰ ਤੁਸੀਂ ਜਿਹੜੀ ਸੇਵਾ ਕੀਤੀ ਹੈ ਬਿਲਕੁਲ ਹੀ ਨਿਰਸਵਾਰਥ ਕੀਤੀ ਹੈ, ਔਰ ਕਿਸ ਤਰ੍ਹਾਂ ਦਾ ਤੁਹਾਨੂੰ ਇਸ ਵੇਲੇ ਮਹਿਸੂਸ ਹੋ ਰਿਹਾ, ਕਿੱਦਾਂ ਦਾ ਸਕੂਨ ਮਿਲ ਰਿਹਾ ਜਾਂ ਤੁਸੀਂ ਕੀ ਸਮਝਦੇ ਹੋ ਵੀ ਇਦਾਂ ਦੀ ਸੇਵਾ ਕਰਕੇ ਕੀ ਮਿਲਦਾ?
ਬਿਲਕੁਲ ਜੀ, ਅਸੀਂ ਮੈਨੂੰ ਤਕਰੀਬਨ ਲਾਸਟ ਸੱਤ ਈਅਰ ਤੋਂ ਮੈਂ ਲਾਇਨਸ ਕਲੱਬ ਬੰਗਾ ਨਿਸ਼ਚੇ ਦੇ ਨਾਲ ਜੁੜਿਆ ਹੋਇਆ ਆ। ਮੈਂ ਇਸ ਕਲੱਬ ਦੇ ਥਰੂ ਦੋ ਵਾਰ ਵਿਦੇਸ਼ ਯਾਤਰਾ ਵੀ ਕਰ ਚੁੱਕਾ ਆ। ਜੋ ਮੈਨੂੰ ਇਸ ਕਲੱਬ ਦੇ ਵਿੱਚ ਰਹਿ ਕੇ ਸਿੱਖਣ ਨੂੰ ਮਿਲਿਆ ਔਰ ਜੋ ਮੈਂ ਮਾਣ ਮਹਿਸੂਸ ਕਰ ਰਿਹਾ ਇਸ ਕਲੱਬ ਦਾ ਮੈਂਬਰ ਹੋ ਕੇ, ਮੈਂ ਹੋਰ ਕਦੇ ਵੀ ਅੱਜ ਤੱਕ ਕਿਸੇ ਕਲੱਬ ਦਾ ਮੈਂਬਰ ਨਹੀਂ ਬਣਿਆ ਔਰ ਨਾ ਹੀ ਮੈਂ ਬਣਨਾ ਚਾਹਾਂਗਾ ਸਿਵਾਏ ਲਾਇਨਸ ਕਲੱਬ ਲਾਇਨਸ ਕਲੱਬ ਦੇ ਇਲਾਵਾ।
ਜਿਸ ਤਰ੍ਹਾਂ ਇੱਕ ਗੱਲ ਹੋਰ ਦੱਸੋ ਅਰਵਿੰਦਰ ਜੀ, ਜਿਸ ਤਰ੍ਹਾਂ ਕਿ ਤੁਹਾਡੇ ਜਿਹੜੇ ਸਾਬਕਾ ਪ੍ਰਧਾਨ ਰਹੇ ਨੇ ਲਾਇਨ ਧੀਰਜ ਮੱਕੜ ਜੀ, ਜੋ ਕਿ ਇਸ ਵੇਲੇ ਅਮਰੀਕਾ ਦੇ ਵਿੱਚ ਬੈਠੇ ਨੇ, ਉਹਨਾਂ ਦਾ ਸੁਨੇਹਾ ਵੀ ਮਿਲਿਆ ਸੀ ਵੀ ਤੁਸੀਂ ਇਦਾਂ ਦੇ ਪ੍ਰੋਜੈਕਟ ਲਾਓ, ਉਹਨਾਂ ਲਈ ਵੀ ਕੁਝ ਸੁਨੇਹਾ, ਅਮਰੀਕਾ ਦੇ ਵਿੱਚ ਬੈਠੇ ਨੇ?
ਬਿਲਕੁਲ ਜੀ, ਸਾਡੇ ਲਾਇਨਸ ਕਲੱਬ ਦੇ ਮੈਂਬਰ ਪ੍ਰੋਜੈਕਟਰ ਚੇਅਰਮੈਨ ਨੇ ਲਾਇਨਸ ਧੀਰਜ ਕੁਮਾਰ ਮੱਕੜ ਜੀ, ਉਹਨਾਂ ਨਾਲ ਸਾਡੀ ਤਕਰੀਬਨ ਗੱਲਬਾਤ ਹੁੰਦੀ ਰਹਿੰਦੀ ਆ, ਚਾਹੇ ਪੰਦਰਾਂ ਦਿਨਾਂ ਬਾਅਦ ਹੋਵੇ, ਚਾਹੇ ਇੱਕ ਮਹੀਨੇ ਬਾਅਦ, ਜਾਂ ਦੋ ਮਹੀਨਿਆਂ ਬਾਅਦ। ਉਹ ਬਿਲਕੁਲ ਲਾਇਨਸ ਕਲੱਬ ਦੇ ਨਾਲ ਪਹਿਲਾਂ ਤੋਂ ਹੀ ਟੱਚ ਨੇ ਔਰ ਟੱਚ ਦੇ ਵਿੱਚ ਰਹਿਣਗੇ ਤੇ ਉਹਨਾਂ ਨਾਲ ਇਹੀ ਗੱਲਬਾਤ ਹੁੰਦੀ ਆ ਜ਼ਿਆਦਾਤਰ ਕਿ ਜੋ ਵੀ ਲਾਇਨਜ਼ ਕਲੱਬ ਦੇ ਪ੍ਰੋਜੈਕਟ ਨੇ, ਵੱਧ ਤੋਂ ਵੱਧ ਮੈਕਸੀਮਮ ਲਗਾਏ ਜਾਣ, ਤਾਂ ਕਿ ਸਾਡਾ ਜਿਹੜਾ ਕਲੱਬ ਆ, ਇਹ ਇਸੇ ਤਰ੍ਹਾਂ ਰਹਿੰਦੀ ਦੁਨੀਆ ਤੱਕ ਰਵੇ ਔਰ ਇਹਦਾ ਨਾਮ ਰਵੇ। ਤੋ ਸਾਡੀ ਵੀ ਕੋਸ਼ਿਸ਼ ਇਹੀ ਆ ਕਿ ਅਸੀਂ ਜਿੰਨੇ ਵੀ ਪ੍ਰੋਜੈਕਟ ਵਾ, ਉਹ ਛੇਤੀ ਤੋਂ ਛੇਤੀ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਸਮੂਹ ਮੈਂਬਰਾਂ ਦਾ ਸਹਿਯੋਗ ਮਿਲਦਾ ਰਵੇ ਇੱਦਾਂ, ਤਾਂ ਅਸੀਂ ਬਹੁਤ ਜਲਦ ਹੀ ਨਵਾਂ ਕੋਈ ਨਾ ਕੋਈ ਪ੍ਰੋਜੈਕਟ ਜ਼ਰੂਰ ਲੈ ਕੇ ਆਵਾਂਗੇ।
ਤੇ ਧੰਨਵਾਦ ਜੀ। ਲਾਇਨ ਬਲਵੀਰ ਸਿੰਘ ਰਾਏ ਜੀ, ਉਹਨਾਂ ਦੇ ਆਸ਼ੀਰਵਾਦ ਨਾਲ, ਕਿਉਂਕਿ ਅਹ, ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਵੱਡਾ ਹੁੰਦਾ ਹੈ। ਔਰ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਵੀ ਮਤਲਬ ਕਹਿਣ ਦਾ ਇਹ ਆ ਵੀ ਜਿਹੜੇ ਬਲਬੀਰ ਸਿੰਘ ਰਾਏ ਜੀ ਨੇ, ਇਹ ਇਸ ਕਲੱਬ ਦੇ ਚਾਰਟਰ ਪ੍ਰੈਜ਼ੀਡੈਂਟ ਨੇ। ਮੈਂ ਆਪਣੇ ਸਰੋਤਿਆਂ ਨੂੰ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਚਾਰਟਰ ਪ੍ਰੈਜ਼ੀਡੈਂਟ ਉਹ ਹੁੰਦਾ ਜਿਹਦੀ ਰਹਿਨੁਮਾਈ ਦੇ ਵਿੱਚ ਇਹ ਕਲੱਬ ਸ਼ੁਰੂਆਤ ਹੋਈ। ਤੇ ਮੈਂ ਜਾਣਕਾਰੀ ਲਵਾਂਗਾ ਬਲਬੀਰ ਸਿੰਘ ਰਾਏ ਜੀ ਨਾਲ। ਬਲਬੀਰ ਜੀ, ਕੀ ਕਹੋਗੇ ਇਸ ਮੌਕੇ?
ਸਾਡੀ ਕਲੱਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਸਾਡੇ ਧੀਰਜ ਮੱਕੜ ਦਾ ਇਹਦੇ ਵਿੱਚ ਸਹਿਯੋਗ ਆ, ਬਾਕੀ ਸਾਡੇ ਸਾਰੇ ਜਿੰਨੇ ਵੀ ਮੈਂਬਰ ਆ, ਸਾਰਿਆਂ ਦੇ ਸਹਿਯੋਗ ਨਾਲ ਅੱਜ ਕੰਬਲਾਂ ਦਾ ਪ੍ਰੋਜੈਕਟ ਲਾਇਆ। ਛੇਤੀ ਅਸੀਂ ਲਾਵਾਂਗੇ ਬਲੱਡ ਕੈਂਪ, ਸ਼ੂਗਰ ਸ਼ੂਗਰ ਦਾ ਪਹਿਲਾਂ ਲਾਵਾਂਗੇ, ਜੇ ਬਾਹਰ ਨੇ ਚਾਹਿਆ ਤਾਂ ਅਸੀਂ ਬਲੱਡ ਬੈਂਕ ਦਾ ਵੀ ਕਰਾਂਗੇ, ਬਲੱਡ ਇਕੱਠਾ ਕਰਾਂਗੇ। ਹਾਂਜੀ।
ਧੰਨਵਾਦ ਜੀ। ਇਹ ਗੁਲਸ਼ਨ ਜੀ, ਜਿੱਦਾਂ ਮੀਡੀਆ ਦੇ ਵਿੱਚ ਜਾਣਕਾਰੀ ਮਿਲੀ ਸੀ ਵੀ ਤੁਹਾਡੇ ਜਿਹੜੇ ਸਾਬਕਾ ਪ੍ਰਧਾਨ ਰਹੇ ਨੇ ਧੀਰਜ ਮੱਕੜ ਜੀ, ਔਰ ਨਾਲ ਉਹ ਇਸ ਵੇਲੇ ਪ੍ਰੋਜੈਕਟ ਇੰਚਾਰਜ ਵੀ ਨੇ, ਉਹਨਾਂ ਦੀ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿੱਦਾਂ ਪਤਾ ਲੱਗਾ ਮੀਡੀਆ ਵਾਲਿਆਂ ਨੂੰ ਵੀ ਇਹ ਜਿਹੜਾ ਅੱਜ ਦਾ ਪ੍ਰੋਜੈਕਟ ਲਾਇਆ ਗਿਆ, ਉਹਨਾਂ ਲਈ ਕੁਝ ਸ਼ਬਦ?
ਹਾਂ, ਉਹਨਾਂ ਲਈ ਬਹੁਤ ਧੰਨਵਾਦ ਹੈ ਜੀ। ਉਹਨੇ ਸਾਨੂੰ ਬਾਹਰੋਂ ਪੈਸੇ ਭੇਜੇ ਆ, ਹਾਂ ਵੀ ਤੁਸੀਂ ਹੈਲਪ ਕਰੋ ਤੇ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਭੇਜਾਂਗੇ ਤੁਹਾਨੂੰ ਪੈਸੇ, ਵਧੀਆ ਕੰਮ ਕਰਾਂਗੇ। ਸਾਡਾ ਵਧੀਆ ਨੇਚਰ ਆ ਸਾਡੇ, ਅਸੀਂ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸੌਂਝ ਕੱਢਾਂਗੇ ਕਲੱਬ ਲਈ। ਹਾਂਜੀ, ਉਹਦਾ ਧੰਨਵਾਦ ਹੈ ਧੀਰਜ ਮੱਕੜ ਜੀ ਦਾ ਜੀ।
ਇਹ ਧੰਨਵਾਦ ਜੀ। ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਵੀ ਧੀਰਜ ਮੱਕੜ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਸਾ- ਔਰ ਬੀਇੰਗ ਐਨ ਆਰ I ਉਹ ਵੱਡੀ ਮਦਦ ਇਸ ਵੇਲੇ ਲਾਇਨ ਕਲੱਬ ਇੰਟਰਨੈਸ਼ਨਲ ਦਾ ਜਿਹੜੀ ਇੱਕ ਬ੍ਰਾਂਚ ਹੈ ਲਾਇਨ ਕਲੱਬ ਬੰਗਾ ਨਿਸਚੇ ਦੀ ਕਰ ਰਹੇ ਨੇ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab seventy eight TV.